कलेर साहब, आजकल चमारों की बूटा मंडी में बहुत बात चल रही है, तो आप कुछ जानते हैं क्या बात चल रही है, क्या हो रहा है?
ਡਾਕਟਰ ਸਾਹਿਬ, ਤੁਸੀਂ ਮੇਰੀ ਜਿਹੜੀ ਰਗ ਆ ਨਾ, ਨਬਜ਼ ਆ, ਉੱਤੇ ਅੱਜ ਉਂਗਲ ਰੱਖੀ ਆ। ਇਹ ਉੱਨੀ ਸੌ ਪਚੱਤਰ ਦੀ ਗੱਲ ਆ, ਜਦੋਂ ਬੂਟਾ ਮੰਡੀ ਦੇ ਵਿੱਚ, ਜਲੰਧਰ ਦੇ ਵਿੱਚ ਨਕੋਦਰ ਰੋਡ ਦੇ ਉੱਤੇ ਬਾਬਾ ਸਾਹਿਬ ਦਾ ਸਟੈਚੂ ਲੱਗਣਾ ਸੀ। ਉਸ ਵੇਲੇ ਦੇ ਸੀਐਮ ਗਿਆਨੀ ਜੈਲ ਸਿੰਘ।
ਪੰਜਾਬ ਦੇ ਸੀਐਮ।
ਪੰਜਾਬ ਦੇ ਸੀਐਮ, ਤੇ ਉਸ ਵੇਲੇ ਰਾਸ਼ਟਰਪਤੀ ਫਖਰਦੀਨ ਅਲੀ ਸਾਹਿਬ ਸੀਗੇ।
ਫਖਰੁੱਦੀਨ। ਰਾਈਟ।
ਤੇ ਉਹਨਾਂ ਨੇ ਸਟੈਚੂ ਬਾਬਾ ਸਾਹਿਬ ਦਾ ਲਾਇਆ ਤੇ ਸਾਡੇ ਕੋਲ ਬੂਟਾ ਮੰਡੀ ਦੇ ਵਿੱਚ, ਨਕੋਦਰ ਰੋਡ ਦੇ ਵਿੱਚ, ਚੌਂਕ ਦੇ ਵਿੱਚ।
ਬੂਟਾ ਮੰਡੀ ਵਿੱਚ। ਚੌਕ ਦੇ ਵਿੱਚ।
ਚੌਂਕ ਦੇ ਵਿੱਚ। ਤੇ ਜਿਹੜੀ ਉੱਥੋਂ ਦੀ ਹਿਸਟਰੀ ਚੱਲੀ ਆ, ਜਿਹੜੀ ਜਿਹੜੀ ਚਮਾਰਾਂ ਦੀ ਗੱਲ ਚੱਲੀ ਆ, ਉਸ ਵੇਲੇ ਉਸ ਵੇਲੇ ਕਿਹਾ ਗਿਆ ਕਿ ਜਿਹੜਾ ਖਾਂਬਰਾ ਪਿੰਡ ਆ, ਉੱਥੇ ਇੱਕ ਟੀਵੀ ਟਾਵਰ ਬਣ ਰਿਹਾ ਆ।
ਓਕੇ।
ਤੇ ਬੂਟਾ ਮੰਡੀ ਜਦੋਂ ਜਲੰਧਰ ਤੋਂ ਚੌਂਕ ਤੋਂ ਨਿਕਲ ਕੇ ਜਾਂਦੇ ਆ, ਖ- ਬੂਟਾ ਮੰਡੀ ਆਉਂਦੀ, ਫਿਰ ਖਾਂਬਰਾ ਆਉਂਦਾ ਹੈ।
ਰਾਈਟ।
ਬੂਟਾ ਮੰਡੀ ਬਹੁਤ ਹੀ ਚਮਾਰਾਂ ਦਾ ਜਿੱਦਾਂ ਗੜ੍ਹ ਸੀ, ਕੱਚਾ ਚਮੜਾ ਸੀ।
ਓਕੇ।
ਉੱਥੇ ਕੱਚੇ ਚਮੜੇ ਸਮੈਲ ਬਹੁਤ ਆਉਂਦੀ ਸੀ। ਤੇ ਗਿਆਨੀ ਜੈਲ ਸਿੰਘ ਨੇ ਤੇ ਰਾਸ਼ਟਰਪਤੀ ਨੇ ਕਿਹਾ ਵੀ ਜੇ ਆਪਾਂ ਜਿਹੜਾ ਚੌ- ਦੂਆ ਬਣਨਾ ਆ ਖਾਂਬਰੇ ਟੈਲੀਵਿਜ਼ਨ ਟਾਵਰ, ਉੱਥੇ ਦੁਨੀਆ ਨੂੰ ਦੇਖਣ ਆਉਣਾ।
ਓਕੇ।
ਇਹਦੇ ਬਿਹਤਰ ਆ ਵੀ ਇਹਨੂੰ ਚਮਾਰਾਂ ਦੀ ਜਿਹੜੀ ਇਹ ਬਸਤੀ ਆ, ਜਿਹੜੀ ਬੂਟਾ ਮੰਡੀ ਆ, ਇਹਨੂੰ ਚੁੱਕ ਕੇ ਮੁੱਦਾਂ ਦੇ ਕੰਗ ਸਾਬੂ ਦੇ ਕੋਲ ਬੇਈ ਦੇ ਉੱਤੇ ਬਿਠ- ਬਿਠਾ ਦੇਈਏ।
Okay.
ਅਸੀਂ ਆਪਣੇ ਕੋਲੋਂ ਬਣਾ ਦੇਵਾਂਗੇ।
ਰਾਈਟ।
ਲੇਕਿਨ ਉਸ ਵੇਲੇ ਦੇ ਜਿਹੜੇ ਚਮਾਰ ਸੀ, ਸੇਠ ਕਿਸ਼ਨ ਦਾਸ ਕਲੇਰ, ਸਾਡੇ ਚਾਚਾ ਜੀ, ਔਰ ਉਸ ਵੇਲੇ ਖੁਸ਼ੀ ਰਾਮ ਕੌਂਸਲਰ ਜਿਹੜੇ ਸੀ ਜਲੰਧਰ ਦੇ, ਖੁਸ਼ੀ ਰਾਮ ਕੌਂਸਲਰ ਪਚੱਤਰ ਦੇ।
ਓਕੇ। ਹਮ ਹਮ। ਰਾਈਟ। ਪਚੱਤਰ में ਕਾਉਂਸਲਰ।
ਉੱਨੀ ਸੌ ਪਚੱਤਰ ਦੇ।
It's a great thing.
ਉਹ- ਉਹਨਾਂ ਨੇ ਕਿਹਾ ਨਹੀਂ, ਬੂਟਾ ਮੰਡੀ ਕਹਿੰਦੀ ਆ ਵੀ ਜਲੰਧਰ ਦੇ ਕੀ ਕੀਮਤ ਆ ਤੁਹਾਡੀ, ਜਲੰਧਰ ਅਸੀਂ ਖਰੀਦਣਾ ਹੈ, ਤੁਸੀਂ ਸਾਨੂੰ ਨਹੀਂ ਮੂਵ ਕਰ ਸਕਦੇ। ਮੁੱਦਾ ਜਾਂ ਕੰਗ ਸਾਬੂ ਜਾਂ ਜਲੰਧਰ ਦੇ ਵਿੱਚ ਜਿਹੜੀ ਬੇਈ ਦੇ ਕੋਲ ਆ ਸਾਡੀਆਂ ਅਹ, ਜਿਹੜੇ ਆ ਜੇ, ਉਹਨੂੰ ਕੁੰਨਾ ਕਹਿੰਦੇ ਪੰਜਾਬੀ ਦੇ ਵਿੱਚ ਕੁੰਨਾ, ਜਿੱਥੇ ਚਮੜਾ ਰੰਗਦੇ ਸੀ।
Right right right.
ਉੱਥੇ ਮੂਵ ਨਹੀਂ ਕਰ ਸਕਦੇ। ਅਸੀਂ ਚ- ਜਲੰਧਰ ਮੂਵ ਖਰੀਦ ਸਕਦੇ ਹਾਂ, ਤੁਸੀਂ ਉਹ ਕੰਮ ਨਹੀਂ ਕਰ ਸਕਦੇ। ਇਹ ਐਕਚੁਅਲੀ ਹਿਸਟਰੀ ਮੇਰੇ ਅੱਖਾਂ ਦੇ ਸਾਹਮਣੇ ਦੀ ਆ।
ਵੱਡੀ ਗੱਲ ਹੈ।
ਕਿ ਉਦੋਂ ਮੈਂ ਜਲੰਧਰ ਦੇ ਵਿੱਚ ਰਹਿੰਦਾ ਸੀ, ਜਲੰਧਰ ਦੇ ਵਿੱਚ ਜੰਮਿਆ, ਉਸ ਵੇਲੇ ਦਾ ਸਾਡਾ ਬਿਜ਼ਨਸ ਜਲੰਧਰ ਦੇ ਵਿੱਚ ਸੀ, ਨਕੋਦਰ ਚੌਂਕ ਦੇ ਵਿੱਚ। ਉਸ ਵੇਲੇ ਜਿਹੜੇ ਰਤੂ ਜੀ ਦੇ ਗੀਤ ਚੱਲਦੇ ਹੁੰਦੇ ਸੀ ਬਾਬਾ ਸਾਹਿਬ ਦੇ ਬਾਰੇ, ਭੀਮਾ ਭੀਮਾ ਭੀਮ ਭੀਮ ਰਾਓ, ਉਹ ਗੀਤ ਚੱਲਦੇ। ਅਸੀਂ ਉਸ ਵੇਲੇ ਗੀਤ ਲਾਏ, ਦੋ ਪੰਡ- ਅਸੀਂ ਕੁਆਂਟਲ ਖੰਡ ਦੇ ਪਾਣੀ, ਉਹ ਗਰਮੀ ਬਹੁਤ ਹੁੰਦੀ ਅਪ੍ਰੈਲ ਦੇ ਵਿੱਚ, ਤੁਹਾਨੂੰ ਪਤਾ, ਅਸੀਂ ਪਾਣੀ ਉਹ ਛਬੀਲਾਂ ਲਾਈਆਂ ਸੀਗੀਆਂ।
हम्म हम्म अप्रैल में।
ਇਹ ਐਕਚੁਅਲੀ ਹਿਸਟਰੀ ਹੈ ਜਿਹੜੀ ਅੱਜ ਕੱਲ ਦੱਸੀ ਜਾਂਦੀ ਹੈ ਨਾ, ਚਮਾਰਾਂ ਨਾ ਕੀਤਾ, ਚਮਾਰਾਂ ਨੇ ਕੀਤਾ। ਨਹੀਂ, ਚਮਾਰਾਂ ਦੇ ਵਿੱਚ ਕਲਕੱਤਾ ਜਿਹੜਾ ਸ਼ਹਿਰ ਆ, ਉਹ ਚਮਾਰਾਂ ਦੇ ਗੜ੍ਹ ਸੀ, ਚਮਾਰਾਂ ਦੇ ਕੋਲ ਸੀ ਗੜ੍ਹ, ਜਣ ਜਣੇ ਇੰਨਾ ਪੈਸਾ ਸੀ ਚਮਾਰਾਂ ਕੋਲ।
हम्म
ਸਾਡੇ ਚਾਚਾ ਜੀ ਜਿਹੜੇ ਕਲੇਰ ਬਿਸ਼ਨ ਸੇਠ ਕਿਸ਼ਨ ਦਾਸ ਜੀ, ਉਹਨਾਂ ਕੋਲ ਇੰਨਾ ਪੈਸਾ ਹੁੰਦਾ ਸੀ, ਜਾਣੀ ਏਦਾਂ ਘਰ ਆ ਜਿਹੜਾ ਮੇਰੇ ਨਾ ਜਗ੍ਹਾ ਬਣੀ ਇੰਨੀ, ਇੰਨਾ ਭਰਿਆ ਹੁੰਦਾ ਨੋਟਾਂ ਨਾਲ।
वाह
ਖੁਸ਼ੀ ਰਾਮ ਹੁਣੀ, ਜਿੰਨੇ ਸੇਠ ਬੂਟਾ ਰਾਮ ਮੰਡੀ ਦੇ ਸੀਗੇ, ਜਾਣੀ ਜੋ ਮਰਜ਼ੀ ਖਰੀਦ ਸਕਦੇ। ਉਹਨਾਂ ਨੇ ਇਹ ਚੈਲੰਜ ਕੀਤਾ ਸੀ, ਅਸੀਂ ਬੂਟਾ ਮੰਡੀ ਨਹੀਂ ਇੱਥੋਂ ਮੁੱਦੇ ਕੰਗ ਕੰਗ ਸਾਬੂ ਲਿਜਾਣੀ, ਬੇਈ ਦੇ ਕੋਲ ਲਿਜਾਣੀ, ਅਸੀਂ ਜਲੰਧਰ ਖਰੀਦਣਾ ਆ।
वाह,
ਇਹ ਐਕਚੁਅਲੀ ਡਾਕਟਰ ਸਾਹਿਬ ਇਹ ਹਿਸਟਰੀ ਹੈ ਸਾਡੀ ਚਮਾਰਾਂ ਦੀ।
ये ये हिस्ट्री है और अ, ये हिस्ट्री के कारण ही ये जिक्र हो रहा है।
ਅੱਜ ਵੀ ਅੱਜ ਉੱਥੇ ਖੜੇ ਆ ਅਸੀਂ, ਅੱਜ ਖੜੇ ਆ।
बहुत बड़ी बात है।
ਇਹਦਾ ਮਤਲਬ ਇਹਦਾ ਮਤਲਬ ਚਮਾਰ ਅੱਜ ਤੋਂ ਪਹਿਲਾਂ ਵੀ ਚਾਲੀ ਪੰਜਾਹ ਸਾਲ ਪਹਿਲਾਂ ਰਾਜੇ ਮਹਾਰਾਜੇ ਸੀ, ਅੱਜ ਵੀ ਰਾਜਾ ਮਹਾਰਾਜੇ, ਤੇ ਪੰਜ ਹਜ਼ਾਰ ਸਾਲ ਪਹਿਲਾਂ ਵੀ ਮਹਾਰਾਜੇ ਸੀਗੇ।
वाह,
ਪੱਚੀ ਸੌ ਸਾਲ ਪਹਿਲਾਂ ਜਦੋਂ ਬੁੱਧ ਦਾ ਰਾਜ ਸੀ ਉਦੋਂ ਵੀ ਮਹਾਰਾਜੇ, ਜਦੋਂ ਛੇ ਸੌ ਚਾਲੀ ਪੰਜਾਹ ਸਾਲ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦਾ ਰਾਜ ਸੀ ਉਦੋਂ ਵੀ ਰਾਜਾ ਮਹਾਰਾਜ ਸੀ, ਅੱਜ ਵੀ ਰਾਜਾ ਮਹਾਰਾਜੇ ਅਸੀਂ।
उधर भी राजा। Yes,
ਠੀਕ ਹੈ ਨੀ? Thank you very much doctor ਸਾਹਿਬ ਤੁਹਾਡਾ, ਤੁਸੀਂ ਦਿੱਲੀ ਤੋਂ ਆ ਗਏ, ਅੱਜ ਇੰਟਰਵਿਊ ਕੀਤੀ ਮੇਰੀ।
and I would like to say London में ये भी महाराजा बैठे हैं एक और हमारे।
ਹਾਂਜੀ, thank you very thank you very much doctor Sahib, ਤੁਸੀਂ Delhi ਤੋਂ ਆ ਕੇ ਅੱਜ ਇੰਟਰਵਿਊ ਮੇਰੀ ਕੀਤੀ ਹੈ।
Thank you, thank you, thank you very much,
Thank you very much, thank you ਜੀ।
thank you, thank you. बस मेरा सिर्फ इतना ही कहना है कि he was talking about the history, और वो हिस्ट्री एक ऐसी हिस्ट्री है जहां पर लुक छुपी हुई थी, उसको सामने लाने के लिए मैं कलेर साहब का बहुत बहुत धन्यवाद करता हूं।
ਲੁਕੀ ਹੋਈ ਆ
और ऐसे और फैक्ट्स ये समय समय पर टाइम टू टाइम ये सामने लाते रहेंगे और लोगों को बताते रहेंगे कि वो हिस्ट्री जो छुपा दी गई वो क्या हिस्ट्री है, that should come forward.
ਇਹ, ਮੇਰੀ ਅੱਖੀ ਦੇਖੀ ਹੋਈ ਆ, ਹਾਂ ਸੁਣੀ ਹੋਈ ਆ, ਹਾਂ ਬਿਲਕੁਲ।
इनकी देखिए, he is the witness, so he is the witness, that's why this is very very authentic history. Thank you, thank you very much Kaler sahab, thank you.
Thank you very much, thank thank you thank you doctor.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।